ਨਾਨਕ ਸਾਹਿਬ ਤੇ ਗੁਰੂ ਤੇਗ ਬਹਾਦਰ ਮਹਾਰਾਜ, ਇਹਨਾਂ ਦੋਨਾਂ ਮਹਾਨ ਸ਼ਖਸੀਅਤਾਂ ਨੇ ਆਪਣੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਘੁੰਮ ਕੇ ਪ੍ਰਚਾਰ ਕੀਤਾ ਹੈ। ਦੂਰ ਦੂਰ ਤੱਕ ਗਏ, ਅਸਾਮ ਤੱਕ ਗਏ, ਸ੍ਰੀਲੰਕਾ ਤੱਕ ਗੁਰੂ ਨਾਨਕ ਸਾਹਿਬ ਮਹਾਰਾਜ ਦੂਰ ਦੂਰ ਤੱਕ ਗਏ ਮਹਾਰਾਜ ਪ੍ਰਚਾਰ ਕਰਨ ਲਈ। ਪਰ ਬਾਕੀ ਗੁਰੂ ਵਿਅਕਤੀ ਆਪਣੇ ਏਰੀਏ 'ਚ ਰਹੇ, ਪਰ ਜਿਹੜਾ ਉਹਨਾਂ ਦਾ ਮੈਸੇਜ ਹੈ ਨਾ, ਉਹ ਸਮੁੱਚੇ ਸੰਸਾਰ ਲਈ ਆ। ਜਿਹੜੀ ਉਹਨਾਂ ਬਾਣੀ ਰਾਹੀਂ ਸਿੱਖਿਆ ਦਿੱਤੀ, ਉਹ ਇੱਕ ਇਲਾਕੇ ਲਈ ਨਹੀਂ ਆ। ਉਹ ਤੇ ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨ, ਸਾਰੇ ਸੰਸਾਰ ਵਾਸਤੇ। ਪਰ ਇੱਥੇ ਸ਼ਬਦ ਵਰਤਿਆ, ਸਭ ਜਗ ਫਿਰ ਮੈਂ ਦੇਖਿਆ, ਸਾਰਾ ਜਗਤ ਫਿਰ ਕੇ ਵੇਖਿਆ। ਫਿਰ ਕੇ ਵੇਖਣ ਦਾ ਅਰਥ ਹੈ ਸਾਰੇ ਜਗਤ ਨੂੰ ਟੋਲ ਕੇ ਵੇਖਿਆ। ਸਭ ਜਗ ਫਿਰ ਮੈਂ ਦੇਖਿਆ, ਹਰ ਇੱਕੋ ਦਾਤਾ। ਦਾਤਾ ਇੱਕੋ ਹੀ ਹੈ। ਦਾਤੇ 2, 3, 4, 5, 7, 8, 9, 10 ਨਹੀਂ, ਕਿਉਂਕਿ ਇੱਥੇ ਮੰਨੇ ਗਏ ਸੀ ਨਾ, ਪੈਦਾ ਕਰਨ ਵਾਲਾ ਹੋਰ ਹੈ, ਰਿਜ਼ਕ ਦੇਣ ਵਾਲਾ ਹੋਰ ਹੈ ਤੇ ਖਤਮ ਕਰਨ ਵਾਲਾ ਹੋਰ ਹੈ। ਏਡੀ ਵੱਡੀ ਵਿਚਾਰਧਾਰਾ ਦੇ ਨਾਲ ਟੱਕਰ ਲੈਣੀ ਕੋਈ ਸੌਖਾ ਕੰਮ ਨਹੀਂ ਸੀ ਹੈਗਾ। ਜਿਹੜੇ ਇਹ ਮੰਨ ਕੇ ਬੈਠੇ ਸੀ ਵੀ ਪੈਦਾ ਕਰਨ ਵਾਲੀ ਤਾਕਤ ਹੋਰ ਹੈ, ਰਿਜ਼ਕ ਦੇਣ ਵਾਲੀ ਤਾਕਤ ਹੋਰ ਹੈ ਤੇ ਮਾਰਨ ਵਾਲੀ ਤਾਕਤ ਹੋਰ ਹੈ। ਸਾਡੇ ਗੁਰੂ ਨੇ ਕਿਹਾ ਇੱਕੋ ਹੀ ਹੈ ਸਭ ਕੁਝ। ਪੈਦਾ ਕਰਨ ਵਾਲਾ ਵੀ ਉਹ ਹੈ, ਰਿਜ਼ਕ ਦੇਣ ਵਾਲਾ ਵੀ ਉਹ ਹੈ ਤੇ ਸੰਘਾਰਨ ਵਾਲਾ ਵੀ ਉਹ ਹੈ। ਸਾਨੂੰ ਕੋਈ ਦੂਜੀ, ਤੀਜੀ, ਚੌਥੀ ਤਾਕਤ ਦੀ ਆਰਾਧਨਾ ਕਰਨ ਦੀ ਲੋੜ ਨਹੀਂ। ਤਾਂ ਹੀ ਤੇ ਇੱਕ ਸ਼ਬਦ ਵਰਤਿਆ ਸੀ। ਤੁਹਾਡੇ 'ਚ ਗ੍ਰੰਥੀ ਸਿੰਘ, ਪਾਠੀ ਸਿੰਘ, ਕਈ ਮੇਰੀਆਂ ਭੈਣਾਂ ਸਿਆਣੀਆਂ ਜਿਹੜੀਆਂ ਬਾਣੀ ਪੜ੍ਹਨ ਵਾਲੀਆਂ ਬੈਠੀਆਂ ਹੋਣਗੀਆਂ, ਤੁਸੀਂ ਧਿਆਨ ਨਾਲ ਪੜ੍ਹ ਕੇ ਵੇਖਿਓ। ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਪਰਮੇਸ਼ਰ ਦੀ ਬਾਤ ਪਾਈ ਗਈ, ਇੱਕ ਰੱਬ ਦੀ ਗੱਲ ਕੀਤੀ ਗਈ। ਜਿਵੇਂ ਇੱਥੇ ਸ਼ਬਦ ਵਰਤਿਆ, ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ। ਤੇ ਬਾਣੀ 'ਚ ਕਿੰਨੇ ਪ੍ਰਮਾਣ ਨੇ, ਲਓ ਦੋ ਤਿੰਨ ਤੁਹਾਡੇ ਨਾਲ ਸਾਂਝੇ ਕਰ ਦਿੰਦਾ। ਮਹਾਰਾਜ ਕਹਿੰਦੇ ਨੇ, ਦੱਦਾ ਦਾਤਾ ਏਕ ਹੈ। ਸਾਰੇ ਬੋਲੋ, ਦੱਦਾ। ਕਿੰਨੇ ਆ ਜੀ? ਏਕ ਹੈ, ਦੋ ਤਾਂ ਨਹੀਂ ਹੈਗੇ। ਸਭ ਕੋ ਦੇਵਨ ਹਾਰ। ਦਾਤਾ ਇੱਕ ਹੀ ਹੈ, ਦੋ ਨਹੀਂ ਹੈਗੇ। ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ।
ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਹੁਣ ਇਹ ਜਿਹੜੇ ਮੈਂ ਪ੍ਰਮਾਣ ਤੁਹਾਡੇ ਸਾਹਮਣੇ ਪੜ੍ਹ ਰਿਹਾ, ਇਹ ਵੱਖ-ਵੱਖ ਗੁਰੂ ਵਿਅਕਤੀਆਂ ਦੇ ਉਚਾਰਨ ਕੀਤੇ ਹੋਏ ਨੇ, ਪਰ ਵਿਚਾਰਧਾਰਾ ਕਿੰਨੀ ਰਲਦੀ ਹੈ, ਇੱਕ ਹੈ। ਆਪਾਂ ਰੋਜ਼ ਪੜ੍ਹਦੇ ਸਵੇਰੇ ਉੱਠ ਕੇ, ਸਭਨਾ ਜੀਆਂ ਕਾ, ਇਹ ਕਿਹਨਾਂ ਦੀ ਬਾਣੀ ਹੈ? ਜਿਹੜੀ ਪੌੜੀ ਆਪਾਂ ਪੜ੍ਹੀ ਗੁਰੂ ਅਮਰਦਾਸ ਜੀ ਦੀ। ਹੁਣ ਭਗਤ ਕਬੀਰ ਜੀ ਕੀ ਕਹਿੰਦੇ ਨੇ? ਕਬੀਰ ਸੂਖ ਨਏ ਜੁਗ ਕਰੈ ਜੋ ਬਹੁਤੇ ਮੀਤ, ਜੋ ਚਿਤ ਰਾਖੈ ਏਕ ਸਿਉ, ਤੇ ਸੁਖ ਪਾਵੈ ਨੀਤ। ਹੁਣ ਗੱਲ ਸਮਝ ਆ ਗਈ? ਕਹਿੰਦੇ ਜੇ ਸੁਖੀ ਹੋਣਾ ਤੇ ਇੱਕ ਤੇ ਭਰੋਸਾ ਰੱਖੋ, ਜੇ ਦੁਖੀ ਹੋਣਾ ਤੇ ਫਿਰ ਜਿੱਥੇ ਮਰਜ਼ੀ ਜਾ ਕੇ ਮੱਥੇ ਟੇਕੀ ਜਾਓ। ਫਿਰ ਤੇ ਜਿੱਧਰ ਨੂੰ ਮੂੰਹ ਕਰੋਗੇ ਉਧਰ ਹੀ ਤੁਹਾਨੂੰ ਕੋਈ ਨਾ ਕੋਈ ਰੱਬ ਬਣਿਆ ਨਜ਼ਰ ਆਏਗਾ। ਪਰ ਪਰਮੇਸ਼ਰ ਇੱਕ ਹੀ ਹੈ ਪਿਆਰਿਓ।